hallelujah. ਜ਼ਬੂਰਾਂ ਦੀ ਕਿਤਾਬ ਉਹਦਾ 1 ਨੰਬਰ ਅਧਿਆਇ ਉਹਦੀ ਪਹਿਲੀ ਤੇ ਦੂਜੀ ਪੰਕਤੀ 'ਚ ਇਦਾਂ ਲਿਖਿਆ ਆ, ਕਹਿੰਦਾ ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਹੈ ਅਤੇ ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ ਹੈ। ਅਗਰ ਪਰਮੇਸ਼ਵਰ ਦਾ ਅਭਿਸ਼ੇਕ ਲੈਣਾ, ਫੇਰ ਸਾਨੂੰ ਸਾਡੀ ਸੰਗਤ ਕਿਹੋ ਜਿਹੀ ਆ ਉਹਦਾ ਵੀ ਧਿਆਨ ਰੱਖਣਾ ਪੈਣਾ। ਅਸੀਂ ਕਿੰਨਾ ਲੋਕਾਂ ਦੇ ਵਿੱਚ ਬਹਿੰਦੇ ਉੱਠਦੇ ਆ, ਕਿੰਨਾ ਲੋਕਾਂ ਦੇ ਨਾਲ ਅਸੀਂ ਸੰਪਰਕ 'ਚ ਆ, ਕਿੰਨਾ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਚਾਲ ਚੱਲਣ ਕਿਹੋ ਜਿਹਾ ਆ, ਉਹਨਾਂ ਦਾ ਸੁਭਾਅ ਕਿਹੋ ਜਿਹਾ, ਸਾਨੂੰ ਦੇਖਣਾ ਪਰਖਣਾ ਪੈਣਾ ਆ। ਜੇ ਪਰਮੇਸ਼ਵਰ ਦੇ ਅਭਿਸ਼ੇਕ ਨੂੰ ਲੈਣਾ ਆ, ਫੇਰ ਸਾਨੂੰ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਣਾ। ਉਹ ਲੋਕ ਜਿਹੜੇ ਮਖੌਲੀਏ ਆ, ਉਹ ਲੋਕ ਜਿਹੜੇ ਸ਼ੈਤਾਨੀ ਸੁਭਾਅ ਦੇ ਆ, ਇਲਤਾਂ ਕਰਨਾ ਜਿਨ੍ਹਾਂ ਦਾ ਸੁਭਾਅ ਆ, ਮਜ਼ਾਕ ਉਡਾਉਣਾ ਜਿਨ੍ਹਾਂ ਦਾ ਸੁਭਾਅ ਆ, ਕਿਸੇ ਦਾ ਨੁਕਸਾਨ ਹੁੰਦਾ ਦੇਖ ਕੇ ਆਨੰਦ ਲੈਣਾ ਜਿਨ੍ਹਾਂ ਦਾ ਸੁਭਾਅ ਆ, ਇਹੋ ਜਿਹਾ ਮਨੁੱਖਾਂ ਦੀ ਮੱਤ ਨਹੀਂ ਲੈਣੀ। ਜਿਹੜੇ ਤੁਹਾਨੂੰ ਇਹ ਮੱਤ ਦੇਣ ਕਿ ਆਪਣੇ ਆਦਮੀ ਦਾ ਜਿਹੜਾ ਸਾਹ ਆ ਉਹ ਇੱਕ ਵਾਰੀ ਨੱਕ 'ਚ ਕਰ ਦੇ, ਇਹੋ ਜਿਹੀਆਂ ਜਨਾਨੀਆਂ ਦੀ ਸਲਾਹ ਨਹੀਂ ਲੈਣੀ। ਜਿਹੜੀਆਂ ਤੁਹਾਨੂੰ ਇਹ ਕਹਿਣ ਵੀ ਤੂੰ ਘਰੋਂ ਘਰ ਛੱਡ ਕੇ ਚਲੇ ਜਾ, ਤੇਰੇ ਬੰਦੇ ਦੀ ਅਕਲ ਟਿਕਾਣੇ ਆ ਜੂਗੀ, ਕਦੀ ਇਹੋ ਜਿਹੀ ਜਨਾਨੀ ਦੀ ਸਲਾਹ ਨਹੀਂ ਲੈਣੀ। ਜਿਹੜੀ ਤੁਹਾਨੂੰ ਇਹ ਕਵੇ ਕਿ ਤੂੰ ਆਪਣੀ ਸੱਸ ਨੂੰ ਨਨਾਣ ਨੂੰ ਬੁਲਾਉਣਾ ਚਲਾਉਣਾ ਛੱਡ ਦੇ, ਕਦੀ ਇਹੋ ਜਿਹੀ ਜਨਾਨੀ ਦੀ ਸਲਾਹ ਨਹੀਂ ਲੈਣੀ। ਜਿਹੜਾ ਤੁਹਾਨੂੰ ਕਵੇ ਆਪਣੀ ਜਨਾਨੀ ਦੇ ਚਾਰ ਫੇਰ ਜੁੱਤੀਆਂ ਫੇਰ ਇਹਨਾਂ ਦੇ ਚਾਰ ਕੰਨਾਂ ਤੇ ਲਾ, ਇਹਦੀ ਅਕਲ ਟਿਕਾਣੇ ਆਜੂ, ਕਦੀ ਇਹੋ ਜਿਹੇ ਮਰਦ ਦੀ ਸਲਾਹ ਨਹੀਂ ਲੈਣੀ। ਜਿਹੜਾ ਤੁਹਾਨੂੰ ਕਹੇ ਆਪਣੇ ਸਹੁਰਿਆਂ ਨੂੰ ਛੱਡ ਦੇ, ਆਪਣੇ ਜਿਹੜੇ ਤੇਰੀ ਵਾਈਫ ਦੇ ਰਿਸ਼ਤੇਦਾਰ ਆ ਉਹਨਾਂ ਨੂੰ ਬੁਲਾਉਣਾ ਛੱਡ, ਤੇਰੀ ਤੀਵੀਂ ਦੀ ਅਕਲ ਟਿਕਾਣੇ ਆਜੂ, ਕਦੀ ਇਹੋ ਜਿਹੇ ਰਿਸ਼ਤੇਦਾਰਾਂ ਦੀ ਸਲਾਹ ਨਹੀਂ ਲੈਣੀ। ਕਦੀ ਇਹੋ ਜਿਹੇ, ਚਾਹੇ ਉਹ ਤੁਹਾਡਾ ਸਕਾ ਭਰਾ ਹੋਵੇ, ਚਾਹੇ ਉਹ ਤੁਹਾਡਾ ਸਕਾ ਪਿਓ ਹੋਵੇ, ਚਾਹੇ ਉਹ ਤੁਹਾਡਾ ਪੱਕਾ ਮਿੱਤਰ ਹੋਵੇ, ਕਦੀ ਇਹੋ ਜਿਹੇ ਬੰਦੇ ਦੀ ਸਲਾਹ ਨਹੀਂ ਲੈਣੀ। ਇਹ ਆ ਦੁਸ਼ਟਾਂ ਦੀ ਮੱਤ। ਉਹ ਦੁਸ਼ਟ ਮੱਤ ਤੁਹਾਨੂੰ ਦੇ ਰਹੇ ਆ। ਉਹਨਾਂ ਦੀ ਸਲਾਹ ਲਓ ਜਿਹੜੇ ਤੁਹਾਨੂੰ ਕਹਿਣ ਕੋਈ ਗੱਲ ਨਹੀਂ, ਤੂੰ ਆਪਣੇ ਆਪ ਨੂੰ ਨੀਵਾਂ ਕਰ, ਆਪਣੇ ਫਰਜ਼ਾਂ ਨੂੰ ਪੂਰਾ ਕਰ, ਆਪਣੇ ਰੱਬ ਤੇ ਭਰੋਸਾ ਰੱਖ ਕੇ ਅਰਦਾਸ ਬੇਨਤੀ ਕਰ, ਉਹ ਤੈਨੂੰ ਉੱਚਿਆਂ ਕਰੂਗਾ, ਇੱਕ ਦਿਨ ਉਹ ਤੇਰੀ ਕਦਰ ਪਵਾਊਗਾ। ਇਹੋ ਜਿਹੇ ਲੋਕਾਂ ਦੀ ਸਲਾਹ ਲੈਣੀ ਆ, ਇਹੋ ਜਿਹਿਆਂ ਦੇ ਲਾਗੇ ਬਹਿਣਾ ਆ, ਤਦ ਪਰਮੇਸ਼ਵਰ ਦਾ ਅਭਿਸ਼ੇਕ ਤੁਹਾਡੇ ਉੱਤੇ ਆਊਗਾ। ਤੇ ਜੇ ਤੁਸੀਂ ਦੁਸ਼ਟਾਂ ਦੀ ਮੱਤ ਉੱਤੇ ਚੱਲਣ ਲੱਗ ਗਏ, ਤੁਸੀਂ ਸਮਝ ਲਓ ਤੁਸੀਂ ਆਪਣੇ ਘਰ ਨੂੰ ਨਾਸ਼ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਆਪਣੇ ਜੀਵਨ ਨੂੰ ਨਾਸ਼ ਵੱਲ ਨੂੰ ਲੈ ਕੇ ਜਾ ਰਹੇ ਆ। ਇਹ ਬਹੁਤ ਧਿਆਨ ਦੇਣ ਵਾਲੀਆਂ ਗੱਲਾਂ ਚੇਤੇ ਰੱਖਿਓ। ਦੁਸ਼ਟਾਂ ਦੀ ਮੱਤ ਸਾਨੂੰ ਏਦਾਂ ਜਾਪਦੀ ਹੁੰਦੀ ਜਿੱਦਾਂ ਜ਼ਿਆਦਾ ਸਹੀ ਆ, ਕਰਕੇ ਉਹ ਇਦਾਂ ਹੀ ਮੱਤ ਦੇਣੀ ਉਹਨਾਂ ਨੇ। ਜਿਹੜੇ ਸਾਡੇ ਨਾਲ ਸਹੀ ਨਹੀਂ ਚੱਲਦੇ, ਉਹਨਾਂ ਨੇ ਕਹਿਣਾ ਤੂੰ ਵੀ ਇਹਦੇ ਨਾਲ, ਤੈਨੂੰ ਕੀ ਲੋੜ ਆ ਸਹੀ ਕਰਨ ਦੀ? ਜੇ ਇਹ ਨਹੀਂ ਤੈਨੂੰ ਬੁਲਾਉਂਦੇ, ਤੈਨੂੰ ਕੀ ਲੋੜ ਆ ਨੀਵੇਂ ਹੋਣ ਦੀ? ਇਹਨੇ ਤੈਨੂੰ ਨਹੀਂ ਪੁੱਛਿਆ, ਤੂੰ ਇਹਨੂੰ ਨਾ ਪੁੱਛ, ਸਿੱਧਾ ਹੀ ਹਿਸਾਬ ਆ। ਇਹ ਤਾਂ ਬਹੁਤ ਈਜ਼ੀ ਲੱਗਣਾ ਕਰਨਾ, ਕਹਿਣਾ ਬੱਲੇ ਬੱਲੇ ਕਿੰਨਾ ਮੇਰਾ ਦਰਦੀ ਆ, ਮੇਰੇ ਜਿੰਨਾ ਹੀ ਦੁੱਖ ਲੱਗਾ ਇਹਨੂੰ, ਵੀ ਇਹ ਕਹਿੰਦਾ ਤੂੰ ਉਹਨਾਂ ਨੂੰ ਛੱਡ। ਨੋ, ਉਹ ਤੁਹਾਡਾ ਦਰਦੀ ਨਹੀਂ ਆ, ਉਹ ਤਮਾਸ਼ਬੀਨ ਆ। ਤੁਸੀਂ ਦੇਖਿਓ, ਇੱਕ ਬੇਟੀ ਅਗਰ ਉਹ ਅਕਲਮੰਦ ਬਾਪ ਦੀ ਧੀ ਹੋਵੇ ਤੇ ਜਦੋਂ ਆਪਣੇ ਬਾਪ ਨੂੰ ਜਾ ਕੇ ਆਪਣੇ ਸਹੁਰਿਆਂ ਦੀ ਸ਼ਿਕਾਇਤ ਕਰਦੀ ਆ, ਉਹ ਬਾਪ ਉਹਨੂੰ ਕਹਿੰਦਾ, ਪੁੱਤ ਅੱਜ ਮੈਨੂੰ ਦੱਸ ਦਿੱਤਾ, ਅੱਗੇ ਤੋਂ ਮੇਰੇ ਨਾਲ ਇਦਾਂ ਦੀ ਗੱਲ ਨਹੀਂ ਕਰਨੀ। ਤੂੰ ਆਪਣੇ ਵਿੱਚ ਇੰਨੀ ਕੁ ਕਾਬਲੀਅਤ ਪੈਦਾ ਕਰ, ਜੇ ਤੂੰ ਚੰਗੀ ਆ ਤੇ ਉਹਨਾਂ ਨੂੰ ਚੰਗੇ ਬਣਾ ਲੈ। ਇੱਕ ਚੰਗੀ ਮਾਂ ਆਪਣੀ ਧੀ ਨੂੰ ਹਮੇਸ਼ਾ ਅਕਲ ਦੇਊਗੀ ਕਿ ਤੂੰ ਆਪਣੀ ਸੱਸ ਤੋਂ ਜੁਦੀ ਨਾ ਹੋਈ। ਅੱਜ ਉਹ ਬਜ਼ੁਰਗ ਤੇਰੇ ਘਰ ਦੇ ਵਿੱਚ ਆ, ਤੇਰੇ ਧੀਆਂ ਨੂੰ ਸਾਂਭੂਗੀ, ਤੇਰੇ ਪੁੱਤਾਂ ਨੂੰ ਸਾਂਭੂਗੀ। ਤੂੰ ਉਹਨਾਂ ਦੇ ਸਿਰ ਤੇ ਬਾਹਰ ਅੰਦਰ ਜਾ ਕੇ ਆਵੇਂਗੀ, ਉਹ ਤੇਰੇ ਘਰ ਦੇ ਵਿੱਚ ਆ, ਤੈਨੂੰ ਬਹੁਤ ਆਰਾਮ ਆ। ਉਹ ਜੰਮੇ ਤੇ ਜਾਊ, ਉਹ ਮਰੇ ਤੇ ਜਾਊ। ਅਗਰ ਉਹ ਮਾਂ ਵਾਕਿਆ ਹੀ ਅਕਲਮੰਦ ਤੀਵੀਂ ਆ, ਉਹ ਆਪਣੀ ਧੀ ਨੂੰ ਕਦੀ ਨਹੀਂ ਸਲਾਹ ਦਊਗੀ ਕਿ ਤੂੰ ਆਪਣੀ ਸੱਸ ਨੂੰ ਬੁਲਾਉਣਾ ਛੱਡ ਤੇ ਉਹਦੇ ਨਾਲੋਂ ਜੁਦੀ ਹੋ ਜਾ। ਪਰ ਅਗਰ ਉਹ ਮਾਂ ਇਹ ਗੱਲ ਕਹੇ ਕਿ ਤੂੰ ਆਡਾ ਲਾ ਲਾ, ਤੂੰ ਜ਼ਮੀਨ ਮੰਗਣੀ ਸ਼ੁਰੂ ਕਰ ਦੇ, ਫਸਾਦ ਪਾ ਕੇ ਬਹਿ ਜਾ, ਵਿਹੜੇ ਦੇ ਵਿੱਚ ਪਿੱਟ ਸਿਆਪਾ ਕਰ ਦੇ, ਇਹਦਾ ਮਤਲਬ ਉਹ ਮਾਂ ਦੀ ਮੱਤ ਦੁਸ਼ਟ ਦੀ ਮੱਤ ਹੈ। ਇਸ ਲਈ ਕਦੀ ਵੀ ਕੋਈ ਧੀ, ਕੋਈ ਪੁੱਤ ਇਹ ਨਾ ਸਮਝੇ ਅਗਰ ਉਹਨਾਂ ਦਾ ਮਾਂ ਪਿਤਾ ਕੋਈ ਗਲਤ ਉਹਨਾਂ ਨੂੰ ਮੱਤ ਦੇ ਰਹੇ ਆ ਵੀ ਇਹ ਸਾਡੇ ਮਾਂ ਪਿਓ ਆ, ਇਹ ਤਾਂ ਚੰਗੀ ਗੱਲ ਹੀ ਸਾਨੂੰ ਕਹਿਣਗੇ। ਹੋ ਸਕਦਾ ਬੈਰੀ ਉਹਨਾਂ ਦੇ ਰਾਹੀਂ ਤੁਹਾਡਾ ਨਾਸ਼ ਕਰ ਦੇਵੇ। ਤੁਸੀਂ ਧਿਆਨ ਦੇਣਾ ਵਚਨ ਵੱਲ ਵੀ ਵਚਨ ਸਾਨੂੰ ਕੀ ਸਿਖਾਉਂਦਾ ਹੈ। ਇਹ ਜਿਹੜੀ ਮੱਤ ਮੈਨੂੰ ਦੇ ਰਹੇ ਆ, ਕੀ ਇਹ ਮੇਰੇ ਜੀਵਨ ਦੇ ਲਈ ਲਾਭਕਾਰੀ ਆ? ਕੀ ਇਹ ਜਿਹੜੀ ਮੈਨੂੰ ਮੱਤ ਦਿੱਤੀ ਜਾ ਰਹੀ ਆ, ਪਰਮੇਸ਼ਵਰ ਦਾ ਵਚਨ ਵੀ ਮੈਨੂੰ ਇਹੀ ਮੱਤ ਦਿੰਦਾ ਆ? ਅਗਰ ਉਹ ਮੱਤ ਜਿਹੜੀ ਤੁਸੀਂ ਲੈ ਰਹੇ ਆ ਪਰਮੇਸ਼ਵਰ ਦੇ ਵਚਨ ਨਾਲ ਮੇਲ ਖਾਂਦੀ ਆ, ਤੁਸੀਂ ਸਿਰ ਤੋਂ ਲੈ ਕੇ ਅੱਡੀਆਂ ਤੱਕ ਜ਼ੋਰ ਲਾ ਕੇ ਉਸ ਮੱਤ ਦੇ ਉੱਤੇ ਚੱਲੋ, ਫਿਰ ਤੁਹਾਡਾ ਫਾਇਦਾ ਹੀ ਹੋਣਾ ਹੈ। ਪਰ ਅਗਰ ਉਹ ਪਰਮੇਸ਼ਵਰ ਦੇ ਵਚਨ ਦੇ ਨਾਲ ਮੇਲ ਨਹੀਂ ਖਾਂਦੀ, ਇਹੋ ਜਿਹੀ ਮੱਤ ਤੋਂ ਕਿਨਾਰਾ ਕਰ ਲਓ, ਅੱਗੇ ਤੋਂ ਪੁੱਛਣ ਦੀ ਵੀ ਜ਼ਰੂਰਤ ਨਹੀਂ ਆ। ਹਾਲੇਲੂਇਆ। ਦੇਖੋ, ਕਈ ਕੁਝ ਗੱਲਾਂ ਕਦੀ ਕਦੀ ਆਪਾਂ ਨੂੰ ਕੌੜੀਆਂ ਲੱਗਦੀਆਂ ਆ, ਪਰ ਯਾਦ ਰੱਖੋ, ਨਿੰਮ ਜਿੱਥੇ ਵੀ ਲੱਗਦੀ ਆ, ਚਾਹੇ ਜ਼ਖਮ ਦੇ ਉੱਤੇ ਲਾ ਦੋ ਤਾਂ ਵੀ ਸੁਕਾ ਦਿੰਦੀ ਆ, ਤੇ ਚਾਹੇ ਉਹਨੂੰ ਘੋਟ ਕੇ ਪੀ ਲਓ ਤੇ ਫਿਰ ਜ਼ਖਮ ਦੁਬਾਰਾ ਹੋਣ ਵੀ ਨਹੀਂ ਦਿੰਦੀ। ਬੇਸ਼ੱਕ ਕੌੜੀ ਆ, ਮਿੱਠਾ ਖਾਣ ਨੂੰ ਸਵਾਦਲਾ ਬਹੁਤ ਆ, ਪਰ ਫੋੜੇ ਫਿੰਸੀਆਂ ਇਦਾਂ ਦੇ ਕਰ ਦਿੰਦਾ, ਖੁਰਕ ਇਦਾਂ ਦੀ ਪਾਉਂਦਾ ਨਾ, ਬੰਦਾ ਚੌਂ ਬੰਦਿਆਂ 'ਚ ਖਲੋਤਾ ਵੀ ਫਿਰ ਸ਼ਰਮਿੰਦਾ ਹੋ ਜਾਂਦਾ ਆ। ਇਸ ਲਈ ਕੌੜੀਆਂ ਚੀਜ਼ਾਂ ਲਾਭ ਦੀਆਂ ਆ, ਇਹਨਾਂ ਨੂੰ ਸੇਵਨ ਕਰਨਾ ਸ਼ੁਰੂ ਕਰੋ, ਪਚਾਉਣਾ ਸ਼ੁਰੂ ਕਰੋ, ਇਹ ਤੁਹਾਡੀ ਜ਼ਿੰਦਗੀ 'ਚ ਚੰਗਾ ਹੀ ਨਤੀਜਾ ਪੈਦਾ ਕਰਨਗੀਆਂ।
ਕਹਿੰਦਾ ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਤੇ ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ। ਧੰਨ ਆ ਉਹ ਬੰਦਾ ਜਿਹੜਾ ਮਖੌਲੀਆਂ ਦੇ ਨਾਲ ਜਾ ਕੇ ਬਹਿੰਦਾ ਨਹੀਂ ਤੇ ਪਾਪੀਆਂ ਦੇ ਨਾਲ ਰਾਹਾਂ 'ਚ ਨਹੀਂ ਖੜਾ ਹੁੰਦਾ। ਕਈਆਂ ਨੂੰ ਆਦਤ ਹੁੰਦੀ ਨਾ ਰਾਹਾਂ ਦੇ ਵਿੱਚ ਖੜੇ ਹੋਣ ਦੀ, ਉੱਥੇ ਖਲੋ ਖਲੋ ਕੇ ਉਹਨਾਂ ਨੇ ਵਿਉਂਤਾਂ ਬਣਾਉਣੀਆਂ ਵੀ ਕਿਹਦੇ ਉੱਤੇ ਪਰਚਾ, ਕਿਹਦੇ ਉੱਤੇ ਕਿਹੜੀ ਚੀਜ਼, ਕਿਹਨੂੰ ਮਾੜੀ ਅੱਖ ਨਾਲ ਦੇਖਣਾ, ਕਿਹਦੀਆਂ ਚੁਗਲੀਆਂ ਕਰਨੀਆਂ, ਕਿਸੇ ਦਾ ਮਖੌਲ ਉਡਾਉਣਾ, ਹੋਰ ਬਹੁਤ ਚੀਜ਼ਾਂ ਆ ਗਲਤ ਜਿਨ੍ਹਾਂ ਦਾ ਜ਼ਿਕਰ ਵੀ ਜਿਹੜਾ ਆ ਉਹ ਸਕਰੀਨ ਤੇ ਨਹੀਂ ਕੀਤਾ ਜਾ ਸਕਦਾ। ਕਹਿੰਦਾ ਇਹੋ ਜਿਹਿਆਂ ਦੇ ਨਾਲ ਰਾਹਾਂ 'ਚ ਖੜੇ ਨਹੀਂ ਹੋਣਾ, ਇਹੋ ਜਿਹਿਆਂ ਦੇ ਲਾਗੇ ਨਹੀਂ ਜਾਣਾ, ਇਹੋ ਜਿਹਿਆਂ ਦੇ ਨਾਲ ਨਹੀਂ ਬਹਿਣਾ। ਨਹੀਂ ਤਾਂ ਫਿਰ ਦੇਖੋ, ਤੁਸੀਂ ਚਰਚ ਨੂੰ ਆਉਣ ਵਾਲੇ, ਤੁਸੀਂ ਪ੍ਰਾਰਥਨਾ ਕਰਨ ਵਾਲੇ, ਤੁਸੀਂ ਵਰਤ ਰੱਖਣ ਵਾਲੇ, ਤੁਸੀਂ ਵਚਨ ਪੜ੍ਹਨ ਵਾਲੇ, ਅਗਰ ਤੁਸੀਂ ਇਹੋ ਜਿਹੇ ਲੋਕਾਂ ਦੀ ਸੰਗਤ ਕਰਨੀ ਸ਼ੁਰੂ ਕਰ ਦੋਗੇ, ਤੁਹਾਡੀ ਉਹ ਸਾਰੀ ਮਿਹਨਤ ਫਿਰ ਵਿਅਰਥ ਹੋ ਜਾਣੀ ਹੈ। ਅਗਰ ਤੁਸੀਂ ਚਾਹੁੰਦੇ ਆ ਕਿ ਜਿਹੜੀ ਮਿਹਨਤ ਅਸੀਂ ਕਰ ਰਹੇ ਆ ਪਰਮੇਸ਼ਵਰ ਦੇ ਵਿੱਚ, ਉਹਦਾ ਚੰਗਾ ਨਤੀਜਾ ਅਸੀਂ ਆਪਣੇ ਜੀਵਨ ਦੇ ਵਿੱਚ ਦੇਖੀਏ, ਫਿਰ ਆਪਾਂ ਨੂੰ ਕੁਝ ਅਸੂਲ ਬਣਾਉਣੇ ਪੈਣੇ ਆ, ਉਹਨਾਂ ਅਸੂਲਾਂ ਦੇ ਵਿੱਚ ਆਪਾਂ ਨੂੰ ਰਹਿਣਾ ਪੈਣਾ ਆ। ਔਖਾ ਥੋੜੇ ਦਿਨ ਲੱਗਣਾ ਆ, ਪਰ ਜਦੋਂ ਤੁਹਾਨੂੰ ਉਹਦਾ ਨਤੀਜਾ ਮਿਲਣ ਲੱਗ ਗਿਆ, ਫਿਰ ਤੁਸੀਂ ਉਹਦਾ ਆਨੰਦ ਲੈਣ ਲੱਗ ਜਾਣਾ ਹੈ। ਹਾਲੇਲੂਇਆ। ਇਸ ਲਈ ਮਸੀਹੀ ਲਾਈਫ ਸਟਾਈਲ ਨੂੰ ਅਪਣਾਓ, ਮਸੀਹੀ ਜੀਵਨ ਸ਼ੈਲੀ ਨੂੰ ਅਪਣਾਓ। ਜਦੋਂ ਤੁਸੀਂ ਮਸੀਹੀ ਜੀਵਨ ਸ਼ੈਲੀ ਨੂੰ ਅਪਣਾਓਗੇ, ਤੁਸੀਂ ਖੁਸ਼ ਰਹੋਗੇ, ਤੁਹਾਡੇ ਧੀਆਂ ਪੁੱਤਰ ਖੁਸ਼ ਰਹਿਣਗੇ, ਤੁਹਾਡੇ ਭੈਣ ਭਰਾ ਖੁਸ਼ ਰਹਿਣਗੇ, ਇੱਥੋਂ ਤੱਕ ਤੁਹਾਡੇ ਮਾਤਾ ਪਿਤਾ ਵੀ ਖੁਸ਼ ਰਹਿਣਗੇ। ਕਿਉਂਕਿ ਮਸੀਹੀ ਜੀਵਨ ਸ਼ੈਲੀ ਸਾਨੂੰ ਪਵਿੱਤਰਤਾ ਹੀ ਸਿਖਾਉਂਦੀ ਆ, ਮਸੀਹੀ ਜੀਵਨ ਸ਼ੈਲੀ ਸਾਨੂੰ ਰਿਸ਼ਤਿਆਂ ਦੀ ਕਦਰ ਕਰਨੀ ਸਿਖਾਉਂਦੀ ਆ, ਮਸੀਹੀ ਜੀਵਨ ਸ਼ੈਲੀ ਸਾਨੂੰ ਅਪਰਾਧ ਤੋਂ ਬਚ ਕੇ ਕਿੱਦਾਂ ਰਹਿਣਾ ਆ, ਸਾਨੂੰ ਉਹ ਸਾਰੀਆਂ ਚੀਜ਼ਾਂ ਸਿਖਾਉਂਦੀ ਆ। ਹਾਲੇਲੂਇਆ।